ਫਗਵਾੜਾ ਦੇ ਸਰਾਫਾ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਹੜਾ ਉਹ ਬੇਅਦਬੀ ਕਰਨ ਆਇਆ ਸੀਗਾ ਔਰ ਜਦੋਂ ਹੀ ਨਿਹੰਗ ਸਿੰਘਾਂ ਨੂੰ ਪਤਾ ਚੱਲਦਾ ਹੈ ਕਿ ਬੇਅਦਬੀ ਕਰਨ ਦੇ ਵਾਸਤੇ ਆਇਆ ਤਾਂ ਉਸੇ ਸਮੇਂ ਉਸ ਦੀ ਮਾਰਕੁੱਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਗਵਾੜਾ ਦੇ ਸਰਾਫਾ ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਬੇਅਦਬੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀਗਾ। ਜਦੋਂ ਹੀ ਇਸ ਬਾਰੇ ਨਿਹੰਗ ਸਿੰਘਾਂ ਨੂੰ ਪਤਾ ਚੱਲਦਾ ਹੈ ਤਾਂ ਉਸੇ ਸਮੇਂ ਹੀ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਦੇ ਵਿੱਚ ਉਸ ਦੇ ਨਾਲ ਤਕਰਾਰ ਹੁੰਦੀ ਹੈ ਤਾਂ ਉਸ ਦੀ ਮਾਰਕੁੱਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੇ ਪੱਧਰ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੁਣ ਵੱਡੇ ਪੱਧਰ ਤੇ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕਰ ਦਿੱਤੀ ਗਈ ਹੈ ਔਰ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਪੁਲਿਸ ਵੀ ਖੜੀ ਹੋਈ ਹੈ। ਔਰ ਨਿਹੰਗ ਸਿੰਘ ਜਿਹੜੇ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੇ ਵੱਲੋਂ ਪੁੱਛਿਆ ਗਿਆ ਸੀਗਾ ਕਿ ਕੀ ਕਰਨਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਵਿਅਕਤੀ ਦੀ ਮਨਸ਼ਾ ਠੀਕ ਨਹੀਂ ਹੈ, ਬੇਅਦਬੀ ਦੇ ਪੱਖ ਤੋਂ ਇਹ ਆਇਆ ਇੱਥੇ, ਤਾਂ ਉਸ ਸਮੇਂ ਜਦੋਂ ਉਸ ਦੇ ਕੋਲੋਂ ਪੁੱਛਿਆ ਜਾਂਦਾ ਕਿ ਤੈਨੂੰ ਕਿਹਨੇ ਭੇਜਿਆ, ਨਿਹੰਗ ਸਿੰਘਾਂ ਦੇ ਵੱਲੋਂ ਜੋ ਹੁਣ ਤੱਕ ਦੇ ਬਿਆਨ ਸਾਹਮਣੇ ਆਏ ਨੇ ਉਹਨਾਂ ਦਾ ਇਹੀ ਕਹਿਣਾ ਕਿ ਸਾਡੇ ਵੱਲੋਂ ਪੁੱਛਿਆ ਗਿਆ ਕਿ ਕਿਉਂ ਆਇਆ, ਉਹ ਕਹਿੰਦਾ ਬੇਅਦਬੀ ਕਰਨਾ ਹੈ ਔਰ ਕਿਸ ਨੇ ਭੇਜਿਆ ਇਹ ਤੱਕ ਨਹੀਂ ਦੱਸ ਪਾਇਆ। ਔਰ ਇੰਨਾ ਜ਼ਰੂਰ ਹੈ ਕਿ ਪੈਸਿਆਂ ਦਾ ਵੀ ਨਿਹੰਗ ਸਿੰਘ ਹੁਣਾਂ ਨੇ ਇੱਥੇ ਜ਼ਿਕਰ ਕੀਤਾ ਹੈ ਕਿ ਇੰਨੇ ਪੈਸੇ, ਤਿੰਨ ਚਾਰ ਹਜ਼ਾਰ ਪੈਸੇ ਉਸ ਨੂੰ ਦਿੱਤੇ ਗਏ ਆ ਇੱਥੇ ਆਉਣ ਦੇ ਵਾਸਤੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਆਇਆ ਸੀਗਾ ਮੁੰਡਾ। ਤਾਂ ਜਦੋਂ ਹੀ ਨਿਹੰਗ ਸਿੰਘਾਂ ਨੂੰ ਉੱਥੇ ਮੌਜੂਦ ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸੇ ਸਮੇਂ ਉੱਥੋਂ ਪੁੱਛਿਆ ਜਾਂਦਾ ਹੈ, ਉਸ ਦੀ ਮਾਰਕੁੱਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਹੁਣ ਇਹ ਭਾਰੀ ਪੁਲਿਸ ਫੋਰਸ ਜਿਹੜੀ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਗਵਾੜਾ ਦੇ ਸਰਾਫਾ ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਇਹ ਤੜਕਸਾਰ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤੇ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਸੁਨੀਲ ਮਹਾਜਨ ਜੁੜ ਚੁੱਕੇ ਨੇ। ਸੁਨੀਲ ਜੀ, ਵੱਡੀ ਖਬਰ ਹੈ, ਪੂਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਜਰੂਰ ਸਾਂਝੀ ਕਰੋ ਕਿ ਆਖਿਰ ਦੇ ਵਿੱਚ ਗੱਲ ਕੀ ਹੋਈ ਹੈ।
ਜੀ, ਇਹ ਰਾਤ ਦੇਰ ਰਾਤ ਦੋ ਤੋਂ ਤਿੰਨ ਵਜੇ ਦੇ ਵਿੱਚ ਗੁਰਦੁਆਰੇ ਦੇ ਅੰਦਰ ਐਂਟਰੀ ਕਰਦਾ ਹੈ ਇੱਕ ਨੌਜਵਾਨ। ਜਦੋਂ ਅੰਦਰ ਐਂਟਰੀ ਕਰਦਾ, ਇੱਕ ਨੌਜਵਾਨ ਅੰਦਰ ਸੁੱਤਾ ਹੁੰਦਾ ਵਾ। ਜਦੋਂ ਉਹਨੂੰ ਪਤਾ ਲੱਗਦਾ ਹੈ ਖੜਾਕ ਦੀ ਆਵਾਜ਼ ਆਉਂਦੀ ਹੈ ਤੇ ਉਹ ਉੱਠ ਕੇ ਦੇਖਦਾ ਤੇ ਉਹਨੇ ਉਸਨੂੰ ਪੁੱਛਣਾ ਸ਼ੁਰੂ ਕਰ ਦਿੰਦਾ ਹੈ ਕਿ ਇਹ ਤੂੰ ਇੱਥੇ ਕਰਨ ਕੀ ਆਇਆ, ਰਾਤ ਦੇ ਟਾਈਮ ਤੂੰ ਟੱਪ ਗਿਆ ਹੈ। ਉਸਦੇ ਵੱਲੋਂ ਕਿਹਾ ਜਾਂਦਾ ਹੈ ਮੇਰੇ ਕੋਲ ਮੈਨੂੰ ਤਾਂ ਕਿਸੇ ਨੇ ਤੇ ਚਾਰ ਤੋਂ ਪੰਜ ਹਜ਼ਾਰ ਰੁਪਏ ਕਿਹੜਾ ਦਿੱਤਾ ਹੈ ਤੇ ਕਿਹੜੇ ਗੁਰਦੁਆਰੇ ਉਹ ਉੱਥੇ ਬੇਅਦਬੀ ਕਰਨ ਲਈ ਕਿਹੜਾ ਉੱਥੇ ਪਹੁੰਚਿਆ ਸੀ। ਉਸਨੇ ਉਹ ਜੋ ਉਹਦੇ ਫਾਦਰ ਸਾਹਿਬਾਨ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਉਹਦੇ ਫਾਦਰ ਸਾਹਿਬਾਨ ਵੱਲੋਂ ਕਿਹਾ ਜਾ ਰਿਹਾ ਹਾਂ ਵੀ ਮੇਰੇ ਬੇਟੇ ਨੇ ਚਾਰ ਤੋਂ ਪੰਜ ਵਾਰੀ ਉਹਦੇ ਕੋਲੋਂ ਪੁੱਛਿਆ ਗਿਆ ਹਾਂ ਵੀ ਕੀ ਮਾਮਲਾ ਕੀ ਹੈ, ਕਿਉਂ ਤੁਸੀਂ ਏਦਾਂ ਦਾ ਕਿਹੜਾ ਅੰਦਰ ਵੜ ਕੇ ਦੇਰ ਰਾਤ ਨੂੰ ਗੁਰਦੁਆਰੇ ਦੇ ਅੰਦਰ ਵੜੇ, ਤੇ ਉਸਦੇ ਵੱਲੋਂ ਕਿਹੜਾ ਕਿਹਾ ਗਿਆ ਮੈਨੂੰ ਕਿਸੇ ਵੱਲੋਂ ਪੈਸੇ ਦਿੱਤੇ ਗਏ ਨੇ ਤੇ ਮੈਂ ਇੱਥੇ ਬੇਅਦਬੀ ਕਰਨ ਲਈ ਇੱਥੇ ਪਹੁੰਚਿਆ ਹੈਗਾ। ਜਿਸ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਦੀ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਹੱਥੋਂਬਾਜੀ ਤੱਕ ਵੀ ਜਿਹੜਾ ਉਹ ਮਾਮਲਾ ਆ ਜਾਂਦਾ ਹੈ। ਤੇ ਜਦੋਂ ਪੁਲਿਸ ਨੂੰ ਇਸ ਦੇ ਬਾਰੇ ਮਾਮਲਾ ਪਤਾ ਲੱਗਦਾ ਤਾਂ ਪੁਲਿਸ ਮੌਕੇ ਤੇ ਭਾਰੀ ਭਾਰੀ ਫੋਰਸ ਕਿਹੜੀ ਪੁਲਿਸ ਲੈ ਕੇ ਉੱਥੇ ਮੌਕੇ ਤੇ ਪਹੁੰਚਦੀ ਹੈ। ਜੀ ਜੋ
ਸੁਨੀਲ ਜੀ, ਇਹ ਜਾਣਕਾਰੀ ਦਿਓ ਕਿ ਬੇਅਦਬੀ ਕਰਨ ਤੋਂ ਪਹਿਲਾਂ ਹੀ ਉਸ ਨੂੰ ਰੋਕਿਆ ਜਾਂਦਾ ਕਿ ਜਾਂ ਫਿਰ ਉਸਨੇ ਬੇਅਦਬੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਪਹਿਲਾਂ ਪਤਾ ਚੱਲ ਜਾਂਦਾ ਹੈ?
ਬੇਅਦਬੀ ਕਰਨ ਤੋਂ ਪਹਿਲਾਂ ਹੀ ਉਹਦੇ ਵੱਲੋਂ ਰੋਕਿਆ ਗਿਆ ਸੀ। ਉਹ ਅੰਦਰ ਸੁੱਤਾ ਪਿਆ ਸੀ ਗੁਰਦੁਆਰਾ ਸਾਹਿਬ ਦੇ ਬਾਹਰ।
ਹੂੰ
ਜਿੱਦਾਂ ਆਮ ਅਸੀਂ ਜਾਂਦੇ ਹਾਂ ਤੇ ਕਿਸੇ ਕਿਸੇ ਨੇ ਰੂਮ ਲੈਣਾ ਹੁੰਦਾ ਜਾਂ ਕਿਸੇ ਕੁਝ ਕਰਨਾ ਹੁੰਦਾ, ਉਹ ਉੱਥੇ ਸੁੱਤਾ ਪਿਆ ਸੀ।
ਜੀ ਹੂੰ
ਜਦੋਂ ਉਹਨੂੰ ਖੜਾ ਆਵਾਜ਼ ਆਉਂਦੀ ਹੈ, ਜਦੋਂ ਅੰਦਰ ਵੜਿਆ ਤੇ ਉਸਨੇ ਦੇਖਿਆ ਤਾਂ ਉਹਦੇ ਕੋਲੋਂ ਪੁੱਛਿਆ ਜਾਂਦਾ। ਤੇ ਇਸ ਦੇ ਬਾਰੇ ਹਾਲੇ ਪੁਲਿਸ ਵੱਲੋਂ ਕੋਈ ਜਾਂਚ ਹਾਲੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ ਤੇ ਪੁਲਿਸ ਨਾਲ ਰਾਬਤਾ ਵੀ ਸਾਡੇ ਬਣਦੇ ਪਏ ਨੇ।
ਹੂੰ
ਪੁਲਿਸ ਹਾਲੇ ਤੱਕ ਕਹਿ ਰਹੇ ਨੇ ਸਾਨੂੰ ਜਾਂਚ ਕਰਨ ਦਿਓ, ਜਾਂਚ ਤੋਂ ਬਾਅਦ ਅਸੀਂ ਕਿਹੜੇ ਤੁਹਾਨੂੰ ਸਾਰੇ ਮੀਡੀਆ ਸਾਰਿਆਂ ਨੂੰ ਗੱਲਬਾਤ ਕਰਾਂਗੇ।
ਅੱਛਾ, ਕੁਝ ਪਤਾ ਲੱਗ ਪਾਇਆ? ਜਿਵੇਂ ਨਿਹੰਗ ਸਿੰਘਾਂ ਨੇ ਵੀ ਪੁੱਛਿਆ ਕਿ ਉਹ ਮੁੰਡਾ ਕੌਣ ਸੀਗਾ, ਉਸ ਨੂੰ ਕਿਸ ਨੇ ਬੇਅਦਬੀ ਕਰਨ ਦੇ ਵਾਸਤੇ ਇੱਥੇ ਭੇਜਿਆ? ਹਾਲਾਂਕਿ ਤੁਸੀਂ ਕਿਹਾ ਕਿ ਉਸ ਨੂੰ ਇਹ ਵੀ ਕਿਹਾ ਗਿਆ ਕਿ ਮੈਨੂੰ ਚਾਰ ਪੰਜ ਹਜ਼ਾਰ ਰੁਪਈਆ ਦੇ ਕੇ ਭੇਜਿਆ। ਕੁਝ ਅਜੇ ਤੱਕ ਤੁਹਾਡੇ ਕੋਲ ਐਸੀ ਇਨਫੋਰਮੇਸ਼ਨ ਪਹੁੰਚੀ ਹੈ ਕਿ ਕਿੱਥੋਂ ਆਇਆ ਸੀਗਾ, ਕਿਉਂ, ਕਿਸ ਨੇ ਭੇਜਿਆ, ਕਿਸ ਨੇ ਉਸ ਨੂੰ ਪੈਸੇ ਦਿੱਤੇ?
ਨਹੀਂ, ਇਸ ਬਾਰੇ ਹਾਲੇ ਤੱਕ ਸਿਰਫ ਉਸ ਨੌਜਵਾਨ ਨੂੰ ਹੀ ਪਤਾ ਹੈ, ਅੰਦਰ ਉਸ ਨੂੰ ਹੀ ਪਤਾ ਵਾ, ਹੋਰ ਕਿਸੇ ਨੂੰ ਨਹੀਂ ਪਤਾ। ਉਹਨੇ ਨਾ ਹਾਲੇ ਤੱਕ ਮੀਡੀਆ ਸਾਹਮਣੇ ਆਇਆ ਤੇ ਨਾ ਉਹ ਪੁਲਿਸ ਦੇ ਸਾਹਮਣੇ ਹਾਲੇ ਤੱਕ ਹੋਇਆ। ਜੋ ਪਤਾ ਸੂਤਰਾਂ ਦੇ ਦੌਰਾਨ ਪਤਾ ਲੱਗਿਆ, ਜਦੋਂ ਉਸਨੂੰ ਉਹ ਆਪਾਂ ਇੱਕ ਕਮਰੇ ਦੇ ਵਿੱਚ ਉਹ ਨੌਜਵਾਨ ਬੈਠਾ ਹੋਇਆ ਵਾ, ਕਿਹੜਾ ਹਾਲੇ ਤੱਕ ਉਹ ਪੁਲਿਸ ਦੇ ਸਾਹਮਣੇ ਨਾ ਪੁਲਿਸ ਨੇ ਮੀਡੀਆ ਦੇ ਸਾਹਮਣੇ ਕੋਈ ਗੱਲਬਾਤ ਕੀਤੀ। ਪੁਲਿਸ ਨੂੰ ਗੁਰਦੁਆਰੇ ਦੇ ਗੁਰਦੁਆਰੇ ਸਾਹਿਬ ਦੇ ਅੰਦਰ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ।
ਸੁਨੀਲ ਜੀ, ਇਹ ਵੀ ਖਬਰ ਆ ਰਹੀ ਹੈ ਸੋਰਸਸ ਤੋਂ ਕਿ ਮਾਰਕੁੱਟ ਉਹਦੇ ਨਾਲ ਕੀਤੀ ਗਈ ਹੈ ਤੇ ਉਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ।
ਜੀ ਜੀ ਉਸ ਨਾਲ ਪਹਿਲਾਂ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਜੋ ਉਹਨਾਂ ਦੇ ਨਿਹੰਗ ਸਿੰਘ ਦੇ ਜੋ ਫਾਦਰ ਸਾਹਿਬਾਨ ਨੇ ਬਿਆਨ ਦਿੱਤੇ ਨੇ ਮੀਡੀਆ ਨੂੰ, ਉਸਨੇ ਕਿਹਾ ਹੀ ਕਿਹਾ ਵਾ ਜੋ ਗੁਰੂ ਸਾਹਿਬ ਦੀ ਬੇਅਦਬੀ, ਉਸਨੇ ਗੁਰੂ ਸਾਹਿਬ ਦੇ ਬਾਰੇ ਹੋਰ ਵੀ ਸ਼ਬਦ ਕਿਹੜੇ ਬੋਲੇ ਸੀ, ਉਸ ਦੇ ਬਾਰੇ ਉਸਦੇ ਵੱਲੋਂ ਕਿਹੜਾ ਜਵਾਬ ਆ ਉਹ ਮੁੜ ਕੇ ਦਿੱਤਾ ਗਿਆ।
ਹੂੰ ਹੂੰ
ਗੁਰੂ ਸਾਹਿਬ ਦੀ ਕਿਹੜੀ ਬੇਅਦਬੀ ਕਰਨ ਆਏਗਾ ਉਸਨੂੰ ਸਿੱਧਾ ਹੀ ਜਵਾਬ ਏਦਾਂ ਦਾ ਹੀ ਮਿਲੇਗਾ।
ਠੀਕ ਹੈ ਸੁਨੀਲ ਜੀ, ਬਹੁਤ ਬਹੁਤ ਧੰਨਵਾਦ। ਲਗਾਤਾਰ ਤੁਹਾਡੇ ਕੋਲ ਜਾਣਕਾਰੀ ਅਸੀਂ ਲੈਂਦੇ ਰਵਾਂਗੇ। ਤਾਂ ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਉਹ ਦਾਖਲ ਹੋਇਆ, ਤੜਕਸਾਰ ਦਾ ਸਮਾਂ ਸੀ ਜਦੋਂ ਉੱਥੇ ਪਹਿਲਾਂ ਹੀ ਇੱਕ ਸਿੰਘ ਸੁੱਤਾ ਹੈ, ਤਾਂ ਉਸਨੇ ਜਦੋਂ ਉਸ ਨੂੰ ਪੁੱਛਿਆ ਕਿ ਕਿੱਧਰ ਆਇਆ ਤਾਂ ਉਹ ਕਹਿੰਦਾ ਮੈਂ ਬੇਅਦਬੀ ਕਰਨ ਆਇਆ। ਔਰ ਇਹ ਨਿਹੰਗ ਸਿੰਘਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਤੇ ਸੁਣਿਆ ਜਾ ਸਕਦਾ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਗੱਲਬਾਤ ਜ਼ਰੂਰ ਸੁਣਾ ਦੇਣੀ ਚਾਹਾਂਗਾ ਜਿਹੜੇ ਸਾਡੇ ਸਹਿਯੋਗੀ ਨੇ ਨਿਹੰਗ ਸਿੰਘਾਂ ਦੇ ਨਾਲ ਕੀਤੀ ਹੈ। ਪੂਰਾ ਵਾਕਿਆ ਕੀ ਹੋਇਆ, ਪੂਰੀ ਘਟਨਾ ਕਿਵੇਂ ਵਾਪਰੀ ਹੈ, ਉਹ A to Z ਜਾਣਕਾਰੀ ਜਿਹੜੀ ਹੈ ਨਿਹੰਗ ਸਿੰਘਾਂ ਦੇ ਵੱਲੋਂ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਅਸੀਂ ਸੁਣਾਵਾਂਗੇ ਕਿ ਕਿਵੇਂ ਜਿਹੜਾ ਨੌਜਵਾਨ ਹੈ ਉਹ ਇੱਥੇ ਆਇਆ ਤੇ ਕਿਵੇਂ ਵਾਰਦਾਤ ਨੂੰ ਉਸਨੇ ਅੰਜਾਮ ਦੇਣਾ ਸੀ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋਇਆ ਔਰ ਜਿਵੇਂ ਹੀ ਨਿਹੰਗ ਸਿੰਘ ਨੂੰ ਪਤਾ ਲੱਗਦਾ ਹੈ, ਉੱਥੇ ਜਿਹੜਾ ਸਿੰਘ ਸਾਹਿਬਾਨ ਸੀ ਉਸ ਨੂੰ ਪਤਾ ਲੱਗਦਾ ਹੈ, ਤਾਂ ਉਸਨੇ ਉਸ ਨੂੰ ਰੋਕਿਆ ਵੀ ਭਾਈ ਕਿੱਧਰ ਆਇਆ, ਤਾਂ ਉਸਨੇ ਕਿਹਾ ਕਿ ਮੈਂ ਬੇਅਦਬੀ ਕਰਨ ਆਇਆ। ਫਿਰ ਉਸ ਤੋਂ ਬਾਅਦ ਉਸ ਨੂੰ ਰੋਕਿਆ ਜਾਂਦਾ ਹੈ ਔਰ ਇਹ ਵੀ ਕਿਹਾ ਗਿਆ ਕਿ ਗੁਰੂ ਸਾਹਿਬ ਬਾਰੇ ਗਲਤ ਸ਼ਬਦਾਵਲੀ ਜਿਹੜੀ ਹੈ ਉਸਨੇ ਬੋਲੀ, ਮਾੜੇ ਸ਼ਬਦ ਜਿਹੜੇ ਹੈ ਉਸ ਦਾ ਪ੍ਰਯੋਗ ਕੀਤਾ, ਇਹ ਵੀ ਦੱਸਿਆ ਗਿਆ। ਤਾਂ ਫਿਰ ਜਦੋਂ ਤਕਰਾਰ ਨਿਹੰਗ ਸਿੰਘਾਂ ਦੇ ਨਾਲ ਉਸ ਦੀ ਹੁੰਦੀ ਹੈ ਵਿਅਕਤੀ ਦੀ, ਮੁੰਡੇ ਦੀ, ਤਾਂ ਉਸ ਤੋਂ ਬਾਅਦ ਦੇ ਵਿੱਚ ਉਸ ਦੀ ਮਾਰਕੁੱਟ ਵੀ ਕੀਤੀ ਜਾਂਦੀ ਹੈ। ਤਾਂ ਹੁਣ ਜਿਵੇਂ ਸਾਡੇ ਸਹਿਯੋਗੀ ਨੇ ਵੀ ਸਾਡੇ ਤੱਕ ਜਾਣਕਾਰੀ ਪਹੁੰਚਾਈ ਹੈ ਕਿ ਮਾਰਕੁੱਟ ਦੇ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਹੁਣ ਅੱਗੇ ਪੁਲਿਸ ਇੱਥੇ ਜਾਂਚ ਕਰ ਰਹੀ ਹੈ। ਪੁਲਿਸ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਹੈ ਉਹ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਜਿਹੜੀ ਹੈ ਉਹ ਖਲੋਤੀ ਹੋਈ ਹੈ। ਵੱਡੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਹੁੰਚੇ ਹੋਏ ਨੇ। ਤਾਂ ਹੁਣ ਅੱਗੇ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਹੁਣ ਇਹ ਵੀ ਨਿਹੰਗ ਸਿੰਘਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਕਿਸੇ ਦੇ ਕਹਿਣ ਤੇ ਇੱਥੇ ਆਇਆ ਸੀ। ਉਸਨੇ ਇੰਨਾ ਕਿਹਾ ਕਿ ਮੈਨੂੰ ਚਾਰ ਪੰਜ ਹਜ਼ਾਰ ਰੁਪਈਆ ਕਿਸੇ ਨੇ ਦਿੱਤਾ ਸੀਗਾ, ਦੇ ਕੇ ਇੱਥੇ ਭੇਜਿਆ ਸੀਗਾ ਬੇਅਦਬੀ ਕਰਨ ਨੂੰ। ਤਾਂ ਹੁਣ ਉਹ ਕੌਣ ਹੈ ਵਿਅਕਤੀ ਜਿਹਨੇ ਪੈਸੇ ਦੇ ਕੇ ਉਸ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਭੇਜਿਆ? ਆਖਿਰਕਾਰ ਉਹਦੀ ਮਨਸ਼ਾ ਕੀ ਸੀ? ਵਾਕਿਆ ਹੀ ਬੇਅਦਬੀ ਕਰਨਾ ਸੀਗਾ ਕਿ ਜਾਂ ਹੋਰ ਫਿਰ ਡਰਾਉਣਾ ਧਮਕਾਉਣਾ ਸੀ? ਹੁਣ ਇਹ ਵੀ ਵੱਡੇ ਸਵਾਲ ਜਿਹੜੇ ਆ ਉਹ ਵੀ ਖੜੇ ਹੋ ਜਾਂਦੇ ਆ। ਹਾਲਾਂਕਿ ਹੁਣ ਇਹ ਤਾਂ ਜਾਂਚ ਦਾ ਵਿਸ਼ਾ ਹੈ। ਫਿਲਹਾਲ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ, ਜਾਂਚ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ, ਲਗਾਤਾਰ ਅਸੀਂ ਇਸ ਮਾਮਲੇ ਤੇ ਬਣੇ ਹੋਏ ਹਾਂ, ਲਗਾਤਾਰ ਤੁਹਾਡੇ ਨਾਲ ਅਪਡੇਟ ਅਸੀਂ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਖਬਰ ਇਸ ਵੇਲੇ ਦੀ ਫਗਵਾੜਾ ਤੋਂ ਸਾਹਮਣੇ ਆਈ ਹੈ। ਸਰਾਫ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ, ਹੁਣ ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ, ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ ਤਿੰਨ ਚਾਰ ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੌਦਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ, ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਹਾਂਜੀ, ਲਗਾਤਾ ਜੀ।
ਦੇਰ ਰਾਤ ਦੀ ਗੱਲ ਆ, ਦੋ ਤਿੰਨ ਵੱਜ ਚੁੱਕੇ ਆ, ਹੁਣ ਦਿਨ ਚੜ੍ਹ ਚੁੱਕਾ ਆ।
ਹਾਂਜੀ।
ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ?
ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ, ਜਿਹਦਾ ਜਿਹੜਾ ਬੇਅਦਬੀ ਕਰਨ ਆਇਆ।
ਵਿੱਚ ਕੁਝ ਨਿਹੰਗ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜਾ।
ਨਹੀਂ ਨਹੀਂ, ਰੈਸਟ ਦੇਖੋ, ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਠੀਕ ਹੈ ਕਿ ਨਹੀਂ? ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ? ਬੇਅਦਬੀ ਕੀਤੀ ਹੈ, ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋ ਮੰਨਣ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਕਿਸੇ ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹ ਉਹ- ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ।
ਠੀਕ ਠੀਕ ਹੈ।
ਠੀਕ ਹੈ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ। ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ।